ਦੋਸਤੋ, ਮੈਂ ਤੁਹਾਡਾ ਸ਼ਿਵ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਹਾਜ਼ਰ ਹਾਂ ਔਰ ਅੱਜ ਦੀ ਵੀਡੀਓ ਹੈ ਗੁੱਸੇ ਦੇ ਬਾਰੇ। ਬਹੁਤ ਹੀ ਇੰਪੋਰਟੈਂਟ ਹੈ ਔਰ ਇਸ ਨੂੰ ਜ਼ਰੂਰ ਸ਼ੇਅਰ ਕਰਨਾ। ਦੋਸਤੋ, ਗੁੱਸਾ ਬਹੁਤ ਭਿਆਨਕ ਬਿਮਾਰੀ ਹੈ। ਹਰ ਇੱਕ ਬਿਮਾਰੀ ਦਾ ਇਲਾਜ ਹੈ, ਪਰ ਗੁੱਸੇ ਦਾ ਇਲਾਜ ਨਹੀਂ ਹੈ, ਕਿਉਂਕਿ ਗੁੱਸੇ ਦੇ ਨਾਲ ਤੁਸੀਂ ਬਾਹਰਲੀ ਜਿਹੜੀ ਤਨ ਦੇ ਉੱਪਰਲੀਆਂ ਚੀਜ਼ਾਂ ਭੰਨਦੇ ਹੋ, ਡਿਸਟਰੋਏ ਕਰਦੇ ਹੋ, ਉਹਦੇ ਨਾਲ ਨਾਲ ਤੁਹਾਡਾ ਅੰਦਰਲੀ ਜਿਹੜੀ ਆ, ਬਾਡੀ ਦੇ ਅੰਦਰ ਜਿਹੜੀ ਆ ਕਈ ਤਰ੍ਹਾਂ ਦੇ ਹਾਰਮੋਨਸ ਇਹੋ ਜਿਹੇ ਪੈਦਾ ਹੁੰਦੇ ਹਨ, ਟੌਕਸਿਕ ਹਾਰਮੋਨਸ, ਜਿਹੜੇ ਕਿ ਤੁਹਾਡੀ ਬਾਡੀ ਨੂੰ ਜ਼ਿਆਦਾ ਡਿਸਟਰੋਏ ਕਰਦੇ ਹਨ, ਤੁਹਾਡੀ ਬਾਡੀ ਦੇ ਲਈ ਹਾਨੀਕਾਰਕ ਹਨ। ਹੁਣ ਗੁੱਸੇ ਦੇ ਵਿੱਚ ਤੁਸੀਂ ਕਈ ਵਾਰੀ ਜਦੋਂ ਗੱਡੀ ਚਲਾ ਰਹੇ ਹੁੰਦੇ ਆ, ਤਾਂ ਇੰਡੀਆ ਦੀ ਗੱਲ ਕਰ ਰਿਹਾ ਕਿ ਇੱਕ ਵਾਰੀ ਅਸੀਂ ਗੱਡੀ ਦੇ ਵਿੱਚ ਸਫ਼ਰ ਕਰ ਰਹੇ ਸੀ, ਤਾਂ ਭੀੜ ਸੀ ਔਰ ਅੱਗੇ ਕੋਈ ਨਾ ਕੋਈ ਵਾਹਨ ਆ ਜਾਂਦਾ ਸੀ, ਤਾਂ ਉਹ ਬੰਦੇ ਨੇ, ਜਿਹੜਾ ਡਰਾਈਵਰ ਸੀ, ਉਹਨੇ ਜ਼ੋਰ ਨਾਲ ਹਾਰਨ ਦੇ ਉੱਤੇ ਆਪਣਾ ਮੁੱਕਾ ਮਾਰਿਆ। ਉਹਦੇ ਨਾਲ ਕੀ ਆ ਕਿ ਕਿਸੇ ਦਾ ਤਾਂ ਕੁਛ ਨਹੀਂ ਜਾਂਦਾ, ਤੁਸੀਂ ਆਪਣੀ ਗੱਡੀ ਦੇ ਹਾਰਨ ਖਰਾਬ ਕੀਤਾ ਔਰ ਹਾਰਨ ਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਗੱਡੀ ਦੇ ਵਿੱਚ ਕਈ ਡਿਫੈਕਟਸ ਆ ਸਕਦੇ ਹਨ ਔਰ ਉਸ ਦੇ ਨਾਲ ਨਾਲ ਜਿਹੜਾ ਤੁਹਾਡੀ ਬਾਡੀ ਦੇ, ਤੁਹਾਡੇ ਮੈਂਟਲ ਜਿਹੜਾ ਹੈ ਜੋ ਇਫੈਕਟ ਹੋਇਆ, ਉਹ ਜ਼ਿਆਦਾ ਖਤਰਨਾਕ ਹੈ। ਇਸੇ ਤਰ੍ਹਾਂ ਤੁਸੀਂ ਘਰ ਦੇ ਵਿੱਚ ਕੋਈ ਚੀਜ਼ ਭੰਨ ਦਿੰਦੇ ਹੋ, ਜ਼ੋਰ ਨਾਲ ਮਾਰਦੇ ਹੋ ਗੁੱਸੇ ਦੇ ਨਾਲ, ਕੰਧ ਦੇ ਵਿੱਚ ਮਾਰਦੇ ਹੋ, ਕੰਧ ਭੰਨ ਦਿੱਤੀ, ਕੰਧ ਦੇ ਵਿੱਚ ਘਸੁੰਨ ਮਾਰਿਆ, ਕੰਧ ਭੰਨ ਦਿੱਤੀ, ਤੁਹਾਡਾ ਕੀ, ਹੱਥ ਤੁਹਾਡਾ ਟੁੱਟਾ, ਕੰਧ ਦਾ ਨੁਕਸਾਨ ਹੋਇਆ ਔਰ ਨਾਲ ਦੇ ਨਾਲ ਤੁਹਾਡੀ ਬਾਡੀ ਦੇ ਅੰਦਰ ਜੋ ਨੁਕਸਾਨ ਹੋਇਆ, ਉਹ ਤੁਹਾਨੂੰ ਨਹੀਂ ਦਿਸਦਾ। ਸੋ ਦੋਸਤੋ, ਮੈਂ ਤਾਂ ਕਹਿੰਦਾ ਕਿ ਉਹ ਬੰਦੇ ਧਾਰਮਿਕ ਹੈ ਹੀ ਨਹੀਂ ਜਿਹੜੇ ਗੁੱਸਾ ਕਰਦੇ ਹਨ, ਕਿਉਂਕਿ ਫਰੀਦ ਜੀ ਕਹਿੰਦੇ ਹਨ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਨਾ ਮਨ ਮੇਂ ਹੰਢਾਏ। ਸੋ ਉਹ ਧਾਰਮਿਕ ਕਿੱਦਾਂ ਹੋ ਸਕਦੇ ਆ ਜਿਹੜੇ ਕਿ ਗੁਰਬਾਣੀ ਸੁਣਦੇ ਆ, ਗੁਰਬਾਣੀ ਪੜ੍ਹਦੇ ਆ ਔਰ ਉਸ ਤੋਂ ਬਾਅਦ ਉਹਨੂੰ ਆਪਣੇ ਜੀਵਨ ਦੇ ਵਿੱਚ ਅਪਲਾਈ ਨਹੀਂ ਕਰਦੇ? ਸੋ ਇਸੇ ਤਰ੍ਹਾਂ ਹੀ ਅਸੀਂ ਕਈ ਕਹਾਣੀਆਂ ਸੁਣਦੇ ਹਾਂ, ਕਈ ਤਰ੍ਹਾਂ ਦੀਆਂ ਪੁਰਾਣੀਆਂ ਕਹਾਣੀਆਂ ਜੀ, ਉਹ ਰਿਸ਼ੀ ਸੀਗੇ, ਮਹਾਂਪੁਰਸ਼ ਸੀਗੇ, ਉਹਨਾਂ ਨੂੰ ਬਹੁਤ ਗੁੱਸਾ ਆ ਗਿਆ, ਉਹ ਇਸ ਤਰ੍ਹਾਂ ਤਪੱਸਿਆ ਕਰ ਰਹੇ ਸੀ, ਬਿੱਛੂ ਨੇ ਡੰਗ ਮਾਰਿਆ ਤੇ ਉਹਨਾਂ ਨੂੰ ਬਹੁਤ ਗੁੱਸਾ ਆ ਗਿਆ। ਉਹ ਸਾਧ ਕਾਹਦੇ, ਉਹ ਮਹਾਤਮਾ ਕਾਹਦੇ, ਉਹ ਸੰਤ ਕਾਹਦੇ, ਜਿਨ੍ਹਾਂ ਨੂੰ ਗੁੱਸਾ ਹੀ ਆ ਗਿਆ? ਜਿਨ੍ਹਾਂ ਨੇ ਗੁੱਸੇ ਤੇ ਕੰਟਰੋਲ ਨਹੀਂ ਕੀਤਾ, ਉਹ ਕਾਹਦੇ ਸੰਤ, ਉਹ ਕਾਹਦੇ ਮਹਾਤਮਾ? ਸੋ ਗੁੱਸਾ ਇੱਕ ਬਿਮਾਰੀ ਹੈ। ਜੇ ਕੋਈ ਗੁੱਸਾ ਕਰਦਾ ਨਾ, ਤੇ ਉਸ ਨੂੰ ਕੋਈ ਜਵਾਬ ਨਾ ਦਿਓ, ਸਮਝੋ ਉਹ ਸਿੱਕ ਆ।
ਔਰ ਸਿੱਕ ਬੰਦੇ ਤੇ ਤੁਹਾਡਾ ਕੀ ਚੱਲਦਾ ਆ ਬਾਹਰ, ਤੁਹਾਨੂੰ ਸਗੋਂ ਉਸ ਤੇ ਸਿੰਪਥੀ ਆਉਂਦੀ ਹੈ ਕਿ ਇਹ ਵਿਚਾਰਾ ਸਿੱਕ ਆ ਯਾਰ, ਬਿਮਾਰ ਆ, ਇਹਦਾ ਇਲਾਜ ਹੋਣਾ ਚਾਹੀਦਾ। ਸੋ ਜਦੋਂ ਕੋਈ ਤੁਹਾਡੇ ਤੇ ਗੁੱਸਾ ਕਰਦਾ ਤਾਂ ਉਸ ਨੂੰ ਮਾਫ ਕਰ ਦਿਓ, ਇਹ ਸੋਚ ਕੇ ਕਿ ਇਹ ਬਿਮਾਰ ਆ। ਅੱਜ ਦੀ ਵੀਡੀਓ ਬਸ ਇੰਨੀ ਹੀ। ਨਾ ਗੁੱਸਾ ਕਰੋ ਤੇ ਨਾ ਗੁੱਸਾ ਜੇ ਕਰਦਾ ਆ ਤੇ ਉਸ ਦਾ ਹੀ ਗੁੱਸਾ ਕਰੋ। ਤੁਹਾਡਾ ਤੇ ਸਾਡਾ ਸਭ ਦਾ ਰੱਬ ਰਾਖਾ, ਸ਼ੱਬਾ ਖੈਰ, ਜੀਂਦੇ ਵਸਦੇ ਰਹੋ। God bless you.